ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ ਤੇ ਆਪਾਂ ਅੱਜ ਦਾ ਵਲੌਗ ਲੈ ਕੇ ਫੇਰ ਹਾਜ਼ਰ ਹੋਏ ਹਾਂ। ਆਪਾਂ ਕਰ ਲਿਆ ਸੀ ਆਪਦਾ ਕੰਮ, ਚਾਹ ਪਾਣੀ ਵੀ ਪੀ ਲਿਆ ਸੀ, ਆਹ ਤੜਕ ਲਈਆਂ ਮਿਰਚਾਂ, ਸਬਜ਼ੀ ਵੀ ਬਣਾ ਲਈ ਤੋਰੀਆਂ ਦੀ, ਆਹ ਸ਼ਾਮ ਵਾਸਤੇ ਸਬਜ਼ੀ ਲੈ ਲਈ, ਖੀਰੇ, ਟਿੰਡੋ ਤੇ ਆਟਾ ਵੀ ਆਪਣਾ ਗੁੰਨਿਆ ਪਿਆ ਹੈਗਾ ਤੇ ਭਾਂਡੇ ਭੁੰਡੇ ਧੋ ਲਏ ਸੀਗੇ। ਰਾਤ ਬਹੁਤ ਜ਼ਿਆਦਾ ਹਨੇਰੀ ਆਈ ਤੇ ਝਾੜੂ ਆਪਾਂ ਲਗਾ ਲਿਆ ਸਾਰੇ, ਪੋਚਾ ਹਜੇ ਬਾਅਦ ਚ ਲਾਵਾਂਗੇ ਰੋਟੀ ਖਾ ਕੇ। ਤੇ ਇੱਧਰ ਰਸ਼ਮੀਨ ਤੇ ਰਵੀ ਕੱਢੀ ਜਾਂਦੇ ਆ। ਰਸ਼ਮੀਨ ਨੇ ਸਾਰਾ ਬੰਦ ਕਰ ਲਿਆ ਹਨਾ, ਉਹ ਵੇਖੀ ਕਿਵੇਂ ਹੁੰਦਾ ਵਧੀਆ। ਉਹ ਨਹੀਂ ਹੁੰਦਾ।
ਆ ਲਾਈਟ ਜੀ ਬੜੀ ਜਗਦੀ ਆ। ਜ਼ਮੀਨ ਲੈ ਕੇ
ਉਹ ਉੱਤੇ ਟਿਊਬ ਲਾਈਟ ਦਾ ਚਾਨਣ ਜਿਹਾ ਜ਼ਿਆਦਾ ਆਉਂਦਾ।
ਉਧਰ ਤਾਂ ਵਿੱਕੀ ਕੋਲ ਟੰਗੀ ਬੈਠਾ ਹੈ ਕੰਮ ਵਾਲਾ।
ਊਂ ਤਾਂ ਵਧੀਆ ਧੁੱਪ ਨਹੀਂ ਆਉਂਦੀ ਇੱਧਰ। ਜਾਂਦੇ ਆ ਤੁਸੀਂ? ਰੋਟੀ ਖਾ ਕੇ ਜਾਓ। ਰੋਟੀ ਖਾ ਕੇ ਜਾਓਗੇ, ਰੋਟੀ ਬਣਾਉਣੀ ਹੈ, ਬਸ ਤਿਆਰ ਹੀ ਹੈ ਰੋਟੀ। ਮਿੱਕੀ ਬੈਠਾ ਹੈ ਕਾਰ ਥੱਲੇ। ਮਿੱਕੀ ਕਾਰ ਥੱਲੇ ਵੜਿਆ ਬੈਠਾ ਹੈਗਾ, ਅੰਦਰ ਇਹਨੂੰ ਗਰਮੀ ਆਉਂਦੀ ਸੀਗੀ, ਬਾਹਰ ਆ ਕੇ ਬਹਿ ਗਿਆ ਇਹਨੂੰ। ਰਾਤ ਲਾਈਟ ਹੈ ਨਹੀਂ ਸੀ, ਬਹੁਤ ਜ਼ਿਆਦਾ ਹਨੇਰੀ ਸੀ, 12 ਵਜੇ ਲਾਈਟ ਆਈ ਤੇ ਫਿਰ ਉਸ ਤੋਂ ਬਾਅਦ ਭਾਈ 12 ਵਜੇ ਤੱਕ ਤਾਂ ਜਾਗਦੇ ਹੀ ਬੈਠੇ ਰਹੇ।
ਤੁਹਾਨੂੰ ਮਿੱਕੀ ਦਿਖਾਉਂਦੇ ਆ ਪੈਪ ਦੇ ਪਾਣੀ ਦੇ ਉੱਤੇ ਨੱਚਦਾ। ਵੇਖੋ ਉੱਧਰ ਪਾਣੀ ਤੇ ਤਾਂ ਐਡਾ ਖੁਸ਼ ਰਹਿੰਦਾ, ਪੈਪ ਤੇ ਵੇਖੋ।
ਕੰਮ ਹੀ ਨਹੀਂ ਕਰਨ ਦਿੰਦਾ ਕੋਈ।
ਵੇਖੋ ਉੱਧਰ
ਮੂਹਰੇ ਰੱਖਦਾ।
ਰਸ਼ਮੀਨ ਉੱਤੇ ਖੜਾ ਹੂੰ, ਤੁਹਾਨੂੰ ਖਾਂਦਾ ਫਿਰ ਐਂ ਦੀ ਨਵਾਉਂਦਾ ਉਹ। ਇੱਕ ਥਾਂ ਤੇ ਠੱਲੀ ਰਸ਼ਮੀਨ ਪਾਈਪ ਪੁੱਤ।
ਪਾਸੇ ਹਟਿਓ ਇੱਧਰ,
ਵੇਖੋ ਉੱਧਰ ਵੇਖੋ,
ਇੱਧਰ ਹੋਇਓ।
ਮਿੱਕੀ ਪੂਰੇ ਡਾਂਸ ਕਰਨ ਲੱਗਿਆ ਫਿਰ। ਰਸ਼ਮੀਨ ਉਹ ਉੱਥੇ ਖੜਾ ਨਵਾਈ ਜਾਂਦਾ, ਊਂ ਤਾਂ ਇਹਨੂੰ ਖਾਂਦਾ ਉਹ ਖੜਾ ਆਏਂ।
ਨਿਕੜੀ ਦੇ ਵਾਲ।
ਠੀਕ ਹੈ ਫਿਰ। ਵੇਖੋ ਉੱਧਰ ਲਾਉਂਦਾ ਛਾਲਾਂ ਪੂਰੀਆਂ ਮਿੱਕੀ। ਵੇਖੋ ਪਾਣੀ ਨੀ ਉੱਤੇ ਰਸ਼ਮੀਨ ਪੈਣ ਦਿੰਦਾ ਹਨਾ ਆਪਦੇ।
ਮੈਂ ਲਾਈ ਜਾਂਦੀ ਹਾਂ ਪੋਚਾ ਤੇ ਆਹ ਜਿਹੜੇ ਆਪਣੇ ਮਨੀ ਪਲਾਂਟਾਂ ਦੇ ਪੱਤੇ ਨੇ, ਇਹ ਧੋਣ ਵਾਲੇ ਆ ਵੀ ਲੈ ਲੈ ਕੇ, ਇਹਨਾਂ ਤੇ ਮਿੱਟੀ ਪਈ ਪਈ ਹੈ ਰਾਤ ਉਹਦੀ ਹਨੇਰੀ।
ਸ਼ਾਮ ਨੂੰ ਧੋਵਾਂਗੇ ਇਹਨਾਂ ਨੂੰ।
ਸਾਫ਼ ਸਫਾਈ ਹੋ ਰਹੀ ਹੈ ਘਰ ਦੀ, ਪਾਉਣਾ ਹੈ ਨਾ। ਜੀ, ਕੰਮ ਧੰਦਾ ਆਪਾਂ ਸਾਰਾ ਕਰ ਲਿਆ ਸੀ, ਰੋਟੀ ਵੀ ਖਾ ਲਈ ਸੀ। ਹੁਣ ਬਣਾਉਣ ਲੱਗੇ ਆਪਾਂ ਚਾਹ। ਦੁਪਹਿਰ ਹੋ ਗਈ ਸੀ, ਰੈਸਟ ਵੀ ਕਰ ਲਈ, ਸਾਰੀ ਸਾਫ਼ ਸਫਾਈ, ਪੋਚਾ ਪੁਚਾ ਲਾ ਲਿਆ ਸੀ ਆਪਾਂ। ਇੱਧਰ ਪਈ ਹੈ ਮੰਮੀ, ਇੱਧਰ ਇਹ ਪਈ ਹੈਗੀ। ਨਹਾ ਕੇ, ਗਰਮੀ ਬਹੁਤ ਹੈ, ਫੋਨ ਤੇ ਕਿਵੇਂ ਲੱਗੇ ਹੋਏ ਆ ਦੋਨੋਂ। ਰਸ਼ਮੀਨ, ਤੂੰ ਵੀ ਨਹਾਈ ਕਰਿਆ? ਹੁਣ ਆਪਾਂ ਪੀਵਾਂਗੇ ਕਿਰਾਂ ਚਾਹ। ਮੈਂ ਆਖਿਆ ਚਲੋ ਥੋੜਾ ਟਾਈਮ ਵੀਡੀਓ ਸ਼ੂਟ ਕਰ ਲਾਂ। ਚਾਹ ਆਪਣੀ ਬਣ ਗਈ। ਹੁਣ ਪਾਉਣਾ ਆਪਾਂ ਦੁੱਧ। ਲਓ ਜੀ, ਹੁਣ ਆਪਾਂ ਨਹਾ ਲਏ ਸੀਗੇ ਤੇ ਨਹਾ ਕੇ ਹੋ ਗਏ ਰੈਡੀ। ਹੁਣ ਬਣਾਉਣੀ ਆ ਚਾਹ। ਪਹਿਲਾਂ ਕੋਈ ਖਾਣ ਨੂੰ ਬਣਾਇਆ, ਰਸ਼ਮੀਨ ਹਰ ਗਿਆ ਤੇ ਕੁਛ ਖਾਣ ਨੂੰ ਬਣਾ ਕੇ ਦਿਓ, ਉਹਨਾਂ ਨੂੰ ਬਣਾ ਕੇ ਦਿੱਤੇ ਬ੍ਰੈਡ। ਤੇ ਉਹ ਹੁਣ ਦੇਖੀ ਜਾਂਦੇ ਆ ਟੀਵੀ ਤੇ ਮੈਂ ਬਣਾਉਂਗੀ ਚਾਹ ਹੁਣ। ਤੇ ਮੈਂ ਆਖਿਆ ਥੋੜਾ ਟਾਈਮ ਵਲੌਗ ਬਣਾ ਲਈਏ। ਤੇ ਮੈਨੂੰ ਲਾਈਕ ਕਰਿਆ ਕਰੋ ਜ਼ਰੂਰ, ਕਮੈਂਟ ਕਰਿਆ ਕਰੋ, ਫੇਰ ਹੀ ਪਤਾ ਲੱਗਦਾ ਵੀ ਵੀਡੀਓ ਨੂੰ ਕਿੰਨਾ ਕੁ ਲਾਈਕ ਕਰਦੇ ਹੋ, ਕਮੈਂਟ ਕਰਕੇ ਦੱਸਿਆ ਕਰੋ। ਤੇ ਹੁਣ ਮੈਂ ਬਣਾਉਣੀ ਹੈ ਚਾਹ। ਰਸ਼ਮੀਨ ਆਪਦਾ ਸਾਰਾ ਇੱਥੇ ਧੋਈ ਬੈਠਾ ਹੈਗਾ, ਉਹ ਇੱਥੇ ਵੀਡੀਓ ਬਣਾਉਂਦਾ ਹੁੰਦਾ ਹੈਗਾ। ਇੱਧਰ ਕੱਪੜੇ ਜਿਹੜੇ ਧੋਤੇ ਸੀਗੇ, ਇਹ ਤਹਿ ਲਾਉਣ ਵਾਲੇ ਹਜੇ ਪਏ ਹੈਗੇ। ਬਾਹਰ ਤਾਂ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ, ਅੱਧੇ ਕੱਪੜੇ ਸੁੱਕੀ ਜਾਂਦੇ ਹੈਗੇ। ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ। ਚਾਹ ਬਿਨਾਂ ਕੁਛ ਨਹੀਂ ਬਣਦਾ, ਕੁਛ ਮਰਜ਼ੀ ਭਾਵੇਂ ਕਿੰਨੀ ਗਰਮੀ ਹੋਵੇ, ਆਪਾਂ ਚਾਹ ਤਾਂ ਪੀਣੀ ਪੀਣੀ ਹੈਗੀ। ਭਾਵੇਂ ਕਿੰਨੇ ਠੰਡੇ ਪੀ ਜਾਈਏ, ਜੂਸ ਪੀ ਲਈਏ, ਆਈਸਕ੍ਰੀਮ ਖਾ ਲਈਏ, ਪਰ ਜਿਹੜੀ ਚਾਹ ਕੰਮ ਕਰਦੀ ਹੈ, ਉਹ ਹੋਰ ਕੁਛ ਨਹੀਂ। ਚਾਹ ਤੋਂ ਬਿਨਾਂ ਕੁਛ ਨਹੀਂ, ਚਾਹ ਤਾਂ ਪੀਣੀ ਪੀਣੀ।
ਮੰਮਾ, ਤੁਹਾਨੂੰ ਇੱਕ ਸਰਪ੍ਰਾਈਜ਼ ਦਵਾਂ? ਨਾਲ ਤੁਹਾਨੂੰ ਸਾਰਿਆਂ ਨੂੰ, ਜਿਹੜੇ ਜਿਹੜੇ ਵੀਡੀਓ ਦੇਖੀ ਜਾਂਦੇ ਆ, ਮੇਰੇ ਚੈਨਲ ਤੇ ਹੋਣ ਵਾਲੇ ਆ 1000 ਸਬਸਕ੍ਰਾਈਬ, ਛੇਤੀ ਛੇਤੀ ਕਰੋ ਉਹਨੂੰ subscribe, link in the description.
ਹੋਰ ਕੁਛ?
ਬਸ।
ਬਸ। ਏਸੀ ਬੰਦ ਕਰ ਦੇ ਹੁਣ।
ਮੈਂ ਤੁਹਾਨੂੰ ਦਿਖਾਉਣਾ ਆਪਦਾ ਚੈਨਲ।
ਕਰ ਦੇ ਏਸੀ ਬੰਦ। ਮਿੱਕੀ ਫਿਰਦਾ ਹੋਰ ਹੀ ਹੋਇਆ। ਕੀ ਵੇਖਦੇ ਹੋ? ਢੱਠਿਆਂ ਦੀ ਫੈਟ। ਮਿੱਕੀ ਵੀ ਆਉਂਦਾ। ਮਿੱਕੀ ਖਾਣੀ ਹੈ? ਟੇਸਟ ਦੇਖਣਾ ਹੈਗਾ। ਮਿੱਕੀ ਦੇਂਦਾ ਹੈਗਾ ਚੂਚਿਆਂ ਨੂੰ। ਇੱਧਰਲਾ ਗੇਟ ਪਿਆ ਖੁੱਲ੍ਹਾ, ਗੇਟ ਕਰ ਦਈਏ ਬੰਦ, ਲੋ ਵਾਲੀ ਹੋਈ ਜਾਂਦੀ ਹੈ। ਹੁਣ ਦਿਖਾਉਣੇ ਆ ਤੁਹਾਨੂੰ ਕੋਈ ਤਾਂਹ ਦਾ ਵਿਊ ਉੱਤੇ ਦਾ। ਉੱਪਰਲਾ ਗੇਟ ਵੀ ਖੁੱਲ੍ਹਾ ਹੀ ਪਿਆ ਪੌੜੀਆਂ ਵਾਲਾ। ਬਾਹਰ ਤਾਂ ਬਹੁਤ ਧੁੱਪ ਹੈ ਹਜੇ ਤੱਕ, ਦੁਪਹਿਰ। ਰਾਤ ਬਹੁਤ ਜ਼ਿਆਦਾ ਹਨੇਰੀ ਆ ਗਈ ਸੀ, ਫਿਰ ਅਸੀਂ ਉੱਪਰ ਆ ਕੇ ਸੁੱਤੇ ਕੂਲਰ ਲਾ ਕੇ। ਕੂਲਰ ਅੰਦਰ ਕਰਤਾ, ਮੰਜੇ ਸਾਡੇ ਉੱਥੇ ਹੀ ਹੈ ਹਜੇ। ਬਾਹਰ ਵਧੀਆ ਹੁਣ ਹਵਾ ਚੱਲੀ ਜਾਂਦੀ ਹੈ, ਊਂ ਗਰਮੀ ਹੈ ਪਰ ਹਵਾ ਹੈ। ਆਹ ਝੋਨਾ ਲਾਇਆ ਜਿਹੜਾ। ਹੁਣ ਚੱਲਦੇ ਹਾਂ ਆਪਾਂ ਨੀਚੇ, ਗੇਟ ਬੰਦ ਕਰ ਦਈਏ ਆਪਾਂ। ਤੌੜਾ ਅਸੀਂ ਉੱਥੇ ਰੱਖਤਾ ਫਰਿੱਜ ਕੋਲ। ਡਾਂਸ ਕਰਕੇ ਦਿਖਾ। ਨਹਾਈ ਕਰ ਲਾ ਰਸ਼ਮੀਨ, ਨਹਾਈ ਕਰ ਲਾ। ਤੌੜੇ ਵਾਲਾ ਪਾਣੀ ਬਹੁਤ ਵਧੀਆ ਰਸ਼ਮੀਨ, ਸਮੈਲ ਵੀ ਆਉਂਦੀ ਹੈ ਜਦੋਂ ਪੀਂਦੇ ਹੋ।
ਦੇਖਾ।
ਪੀ ਕੇ ਵੇਖ ਨਾ।
ਬਾਹਰ ਇੱਥੋਂ ਹੀ ਆਈ ਜਾਂਦੀ ਹੈ। ਮੇਰਾ ਮਿੱਟੀ ਦੇ ਗਲਾਸ ਦੇਖਾ।
ਮਿੱਟੀ ਦਾ ਗਲਾਸ ਦਿੱਤਾ ਤਾਂ ਸੀ ਤੈਨੂੰ ਪਾਣੀ। ਹਰੇਕ ਚੀਜ਼ ਦਾ ਢੋਲ ਹੀ ਬਣਾ ਲੈਨਾ ਤੂੰ ਤਾਂ, ਹਨਾ?
ਆਪਾਂ ਸਬਜ਼ੀ ਬਣਾਵਾਂਗੇ ਟਿੰਡੋ ਦੀ, ਟਿੰਡੋ ਕੱਟਾਂਗੇ। ਦੁਪਹਿਰੇ ਬਣਾ ਲਏ ਸੀ ਬ੍ਰੈਡ। ਰਸ਼ਮੀਨ ਗਿਆ ਬ੍ਰੈਡ ਲੈਣ ਦੁਕਾਨ ਤੇ, ਦੁਪਹਿਰੇ ਦੁਪਹਿਰੇ ਭੱਜ ਲਿਆ ਹੈ ਰਸ਼ਮੀਨ।
ਮੈਂ ਮਿੱਟੀ ਦਾ ਗਲਾਸ ਕਿੱਥੇ ਰੱਖਿਆ?
ਉਹ ਪਿਆ।
ਆ ਮੈਂ ਲੈ ਕੇ ਆਇਆ ਸੀਗਾ ਮਿੱਟੀ ਦਾ ਗਲਾਸ 30 ਰੁਪਈਆ ਦਾ, ਓਨਲੀ 30 ਰੁਪੀਸ।
ਵਧੀਆ ਬੇਟੇ। ਹਾਂਜੀ, ਮੈਂ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਚਾਹੁੰਦੀ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਹੁਣ ਗਰਮੀ ਬਹੁਤ ਜ਼ਿਆਦਾ ਪਈ ਜਾਂਦੀ ਹੈ, ਕਿਤੇ ਬਾਹਰ ਵੀਡੀਓ ਬਣਾਉਣ ਜਾਇਆ ਨਹੀਂ ਜਾਂਦਾਗਾ ਤੇ ਆਪਾਂ ਘਰੇ ਹੀ ਵੀਡੀਓ ਬਣਾਉਣੇ ਆ। ਕੋਈ ਜਦੋਂ ਥੋੜ੍ਹਾ ਜਿਹਾ ਮੌਸਮ ਮੀਂਹ ਪੈ ਗਿਆ ਜਾਂ ਕੋਈ ਮੌਸਮ ਠੀਕ ਹੋ ਗਿਆ, ਉਦੋਂ ਆਪਾਂ ਬਾਹਰ ਵੀ ਕਦੇ ਕਦੇ ਵੀਡੀਓ ਬਣਾਉਣ ਜਾਇਆ ਕਰਾਂਗੇ। ਹੁਣ ਆਪਾਂ ਘਰ ਦੀ ਵੀਡੀਓ ਹੀ ਬਣਾਉਣੀ ਹੈ। ਮੈਨੂੰ ਪਤਾ ਤੁਸੀਂ ਜ਼ਰੂਰ ਪਸੰਦ ਕਰਦੇ ਹੋਵੋਗੇ ਮੇਰੀ ਵੀਡੀਓ। ਬਾਕੀ ਘਰੇ ਜਿਵੇਂ ਵੀਡੀਓ ਕੰਮ ਹੁੰਦੇ ਆ, ਉੱਦਾਂ ਦੀ ਵੀਡੀਓ ਬਣਦੀ ਹੈਗੀ। ਤੇ ਮੈਨੂੰ ਲਾਈਕ ਕਰਿਆ ਕਰੋ ਜ਼ਰੂਰ ਤੇ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ। ਤੇ ਜੇ ਕੋਈ ਗਲਤੀ ਹੁੰਦੀ ਹੈ ਵੀਡੀਓ 'ਚ ਤਾਂ ਪਲੀਜ਼ ਮੈਨੂੰ ਮਾਫ ਕਰੋ। ਤੇ ਅੱਜ ਦੀ ਬਲੌਗ 'ਚ ਬਸ ਇੰਨਾ ਹੀ, ਤੇ ਕੱਲ੍ਹ ਨੂੰ ਨਵੇਂ ਬਲੌਗ ਨਾਲ ਆਪਾਂ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।